ਪੰਜਾਬੀ ਕਹਾਣੀਆਂ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ ਜੀ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਦਰਖਤ ਦੀ ਕਹਾਣੀ। ਇੱਕ ਸਮਾਂ ਸੀ ਜਦੋਂ ਧਰਤੀ ਤੇ ਗਰਮ ਅਤੇ ਹਰੇ ਭਾਗ ਵਿੱਚ ਇੱਕ ਵੱਡਾ ਜੰਗਲ ਸੀ। ਇਸ ਜੰਗਲ ਦੀ ਖੂਬਸੂਰਤੀ ਦੀ ਕੋਈ ਮਿਸਾਲ ਨਹੀਂ ਸੀ। ਜਿੱਥੇ ਤੱਕ ਨਜ਼ਰ ਜਾਂਦੀ ਹਰਿਆਲੀ ਹੀ ਹਰਿਆਲੀ ਸੀ। ਇਸ ਜੰਗਲ ਦੇ ਮੱਧ ਵਿੱਚ ਇੱਕ ਬਹੁਤ ਹੀ ਵੱਡਾ ਅਤੇ ਪੁਰਾਣਾ ਦਰਖਤ ਸੀ। ਲੋਕ ਉਸ ਦਰਖਤ ਨੂੰ ਬੁੱਢੀ ਵੱਡੀ ਟਾਹਲੀ ਵੀ ਕਹਿੰਦੇ ਸਨ। ਇਹ ਦਰਖਤ ਸੈਂਕੜੇ ਸਾਲ ਪੁਰਾਣਾ ਸੀ। ਇਸ ਦੀਆਂ ਟਾਹਣੀਆਂ ਆਕਾਸ਼ ਨੂੰ ਛੂਹਣ ਦੀ ਕੋਸ਼ਿਸ਼ ਕਰਦੀਆਂ ਸਨ ਅਤੇ ਇਸ ਦੀ ਛਾਂ ਹਜ਼ਾਰਾਂ ਜਾਨਵਰਾਂ ਨੂੰ ਠੰਡਕ ਦਿੰਦੀ ਸੀ। ਉਸ ਜੰਗਲ ਦੇ ਸਾਰੇ ਜਾਨਵਰ ਇਸ ਦਰਖਤ ਨੂੰ ਆਪਣਾ ਮਾਤਾ ਪਿਤਾ ਮੰਨਦੇ ਸੀ। ਉਹ ਸਿਰਫ ਇੱਕ ਦਰਖਤ ਹੀ ਨਹੀਂ ਸੀ, ਉਹ ਜੰਗਲ ਦੀ ਇਹ ਨਿਸ਼ਾਨੀ ਵੀ ਸੀ। ਇਸ ਦੇ ਉੱਪਰ ਬਿਜੜਿਆਂ ਨੇ, ਪੰਛੀਆਂ ਨੇ, ਕਾਫੀ ਤਰ੍ਹਾਂ ਦੇ ਪੰਛੀਆਂ ਨੇ ਆਪਣੇ ਆਲ੍ਹਣੇ ਬਣਾਏ ਹੋਏ ਸਨ। ਇਸ ਦੇ ਫਲ ਜੰਗਲੀ ਜਾਨਵਰਾਂ ਦੇ ਭੋਜਨ ਦਾ ਸਰੋਤ ਸਨ। ਇਹ ਦਰਖਤ ਆਪਣੇ ਬਚਪਨ ਦੀਆਂ ਯਾਦਾਂ ਵੀ ਸੰਜੋ ਕੇ ਰੱਖਦਾ ਸੀ। ਸਦੀਆਂ ਪਹਿਲਾਂ ਜਦੋਂ ਇਸ ਦੇ ਬੀਜ ਨੂੰ ਧਰਤੀ ਵਿੱਚ ਲਾਇਆ ਗਿਆ, ਜੰਗਲ ਇਸ ਤਰ੍ਹਾਂ ਦਾ ਵੱਡਾ ਨਹੀਂ ਸੀ, ਪਰ ਹੌਲੀ-ਹੌਲੀ ਇਹ ਦਰਖਤ ਵੱਡਾ ਹੋਇਆ। ਇਸ ਦੀਆਂ ਜੜ੍ਹਾਂ ਮਜ਼ਬੂਤ ਹੋਈਆਂ ਅਤੇ ਇਹ ਆਸਮਾਨ ਵੱਲ ਵਧਣ ਲੱਗਾ। ਦਰਖਤ ਨੂੰ ਆਪਣੀ ਮਾਂ ਧਰਤੀ ਅਤੇ ਪਿਤਾ ਸੂਰਜ ਮੰਨਿਆ ਜਾਂਦਾ ਹੈ। ਧਰਤੀ ਇਸ ਨੂੰ ਪਾਣੀ ਤੇ ਖੁਰਾਕ ਦਿੰਦੀ ਹੈ ਅਤੇ ਸੂਰਜ ਇਸ ਨੂੰ ਰੋਸ਼ਨੀ ਤੇ ਗਰਮੀ ਦਿੰਦਾ ਹੈ। ਇਹਨਾਂ ਦੋਵਾਂ ਦੀ ਬਰਕਤ ਨਾਲ ਇਹ ਦਰਖਤ ਆਜ਼ਾਦ ਅਤੇ ਮਜ਼ਬੂਤ ਬਣਿਆ। ਜੰਗਲ ਦੇ ਹਰ ਜਾਨਵਰ ਦਾ ਇਸ ਦਰਖਤ ਨਾਲ ਖਾਸ ਰਿਸ਼ਤਾ ਸੀ। ਤੋਤੇ, ਕੁੱਕੜੀਆਂ, ਮੋਰ ਅਤੇ ਬਹੁਤ ਸਾਰੇ ਪੰਛੀ ਇਸ ਦੀ ਟਾਹਣੀਆਂ ਉੱਤੇ ਵਸਦੇ ਸਨ। ਬਾਂਦਰ ਇਸ ਦੀਆਂ ਟਾਹਣੀਆਂ ਤੇ ਖੇਡਦੇ ਅਤੇ ਹਿਰਨ ਅਤੇ ਹਾਥੀ ਵੀ ਇਸ ਦੀ ਛਾਂ ਵਿੱਚ ਆਰਾਮ ਕਰਦੇ। ਇੱਕ ਚਮਗਾਦੜ ਸ਼ਹਿਰ ਵਿੱਚੋਂ ਹਰ ਰਾਤ ਇੱਥੇ ਆ ਕੇ ਰਹਿੰਦਾ ਸੀ। ਇਸ ਦਰਖਤ ਨੂੰ ਜਾਨਵਰਾਂ ਤੋਂ ਇਲਾਵਾ ਇਨਸਾਨਾਂ ਨਾਲ ਵੀ ਬਹੁਤ ਪਿਆਰ ਸੀ। ਜੰਗਲ ਦੇ ਨੇੜੇ ਰਹਿਣ ਵਾਲੇ ਲੋਕ ਇਸ ਦਰਖਤ ਦੀ ਪੂਜਾ ਕਰਦੇ ਸੀ। ਲੋਕ ਇਹ ਮੰਨਦੇ ਸੀ ਕਿ ਇਹ ਦਰਖਤ ਜੰਗਲ ਦੀ ਰੱਖਿਆ ਕਰਦਾ ਹੈ। ਉਹ ਹਰ ਸਾਲ ਇਸ ਦੇ ਕੋਲ ਇੱਕ ਛੋਟਾ ਸਮਾਰੋਹ ਕਰਦੇ, ਜਿੱਥੇ ਲੋਕ ਮਿੱਠੀਆਂ ਚੀਜ਼ਾਂ ਚੜ੍ਹਾਉਂਦੇ ਅਤੇ ਆਪਣੇ ਜੀਵਨ ਲਈ ਅਸੀਸਾਂ ਮੰਗਦੇ। ਪਰ ਇੱਕ ਦਿਨ ਜੰਗਲ ਵਿੱਚ ਕਟਮ-ਕੱਟੀ ਸ਼ੁਰੂ ਹੋ ਗਈ। ਬਾਹਰ ਦੇ ਲੋਕ ਪੈਸੇ ਦੀ ਖਾਤਰ ਜੰਗਲ ਦੇ ਦਰਖਤ ਨੂੰ ਕੱਟ ਰਹੇ ਸਨ। ਜਦ ਇੱਕ ਦਰਖਤ ਦੇ ਗਿਰਦੇ ਹੋਏ ਦ੍ਰਿਸ਼ ਨੂੰ ਵੇਖਿਆ ਗਿਆ, ਤਾਂ ਸਭ ਦਾ ਦਿਲ ਦੁਖੀ ਹੋ ਗਿਆ। ਪਰ ਇਸ ਨੂੰ ਪਤਾ ਸੀ ਕਿ ਇਸ ਦੇ ਡਿੱਗਣ ਦਾ ਮਤਲਬ ਸਿਰਫ ਇੱਕ ਦਰਖਤ ਦਾ ਗਿਰਨਾ ਨਹੀਂ, ਸਗੋਂ ਜੰਗਲ ਦੀ ਜ਼ਿੰਦਗੀ ਦਾ ਖਤਮ ਹੋਣਾ ਹੈ। ਇਸ ਲਈ ਦਰਖਤ ਨੇ ਸਾਰੇ ਜਾਨਵਰਾਂ ਨੂੰ ਇਕੱਠਾ ਕੀਤਾ। ਇਹਨਾਂ ਸਭ ਨੇ ਫੈਸਲਾ ਲਿਆ ਕਿ ਉਹ ਜੰਗਲ ਨੂੰ ਬਚਾਉਣ ਲਈ ਮਿਲ ਕੇ ਲੜਾਈ ਕਰਨਗੇ। ਪੰਛੀਆਂ ਨੇ ਉੱਡ ਕੇ ਮਿਸਾਲਾਂ ਦੇ ਦਿੱਤੀਆਂ ਅਤੇ ਸਾਰੇ ਜਾਨਵਰ ਬਾਹਰਲੇ ਲੋਕਾਂ ਨੂੰ ਰੋਕਣ ਲਈ ਤਿਆਰ ਹੋ ਗਏ। ਜਦ ਇੱਕ ਦਿਨ ਕਟਾਈ ਕਰਨ ਵਾਲੇ ਲੋਕ ਦਰਖਤ ਨੂੰ ਕੱਟਣ ਆਏ,
ਤਾਂ ਦਰਖਤ ਨੇ ਆਪਣੀ ਖੂਬਸੂਰਤੀ ਅਤੇ ਵਧੀਆ ਔਰਤ ਦੀ ਮਹੱਤਤਾ ਨੂੰ ਦਿਖਾਇਆ। ਲੋਕ ਇਸ ਦੀ ਛਾਂ ਹੇਠ ਬੈਠ ਕੇ ਸੋਚਣ ਲੱਗੇ
ਕਿ ਇਹ ਦਰਖਤ ਕਿਸ ਤਰ੍ਹਾਂ ਜੰਗਲ ਦੇ ਜਾਨਵਰਾਂ ਲਈ ਜ਼ਰੂਰੀ ਹੈ। ਉਹਨਾਂ ਦਾ ਦਿਲ ਪਿਘਲ ਗਿਆ ਅਤੇ ਉਹਨਾਂ ਨੇ ਜੰਗਲ ਨੂੰ ਛੱਡ ਕੇ ਚਲੇ ਜਾਣ ਦਾ ਫੈਸਲਾ ਕੀਤਾ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਇਸ ਦਰਖਤ ਨੂੰ ਨਹੀਂ ਵੱਢਣਾ ਚਾਹੀਦਾ। ਜਦੋਂ ਉਸ ਦਰਖਤ ਦੇ ਥੱਲੇ ਬੈਠ ਕੇ ਉਹ ਉੱਪਰ ਦੇਖ ਰਹੇ ਸਨ, ਤਾਂ ਉਸ ਦਰਖਤ ਤੇ ਬਹੁਤ ਸਾਰੇ ਪੰਛੀਆਂ ਦੇ ਆਲ੍ਹਣੇ ਸੀ, ਜਿਸ ਨੂੰ ਦੇਖ ਕੇ ਉਹਨਾਂ ਦਾ ਮਨ ਬਦਲ ਗਿਆ ਕਿ ਅਸੀਂ ਇਸ ਦਰਖਤ ਨੂੰ ਕੱਟਣ ਆਏ ਹਾਂ ਤੇ ਇਸ ਦਰਖਤ ਦੇ ਉੱਪਰ ਤਾਂ ਇੰਨੇ ਪੰਛੀਆਂ ਦਾ ਘਰ ਹੈ, ਅਸੀਂ ਕਿਸੇ ਦਾ ਘਰ ਕਿਵੇਂ ਉਜਾੜ ਸਕਦੇ ਹਾਂ? ਤੇ ਉਹਨਾਂ ਨੇ ਕਿਹਾ ਕਿ ਅਸੀਂ ਇਸ ਦਰਖਤ ਨੂੰ ਨਹੀਂ ਵੱਢਾਂਗੇ ਤੇ ਉਹ ਉੱਥੋਂ ਜਾਣ ਦਾ ਫੈਸਲਾ ਕਰਨ ਲੱਗੇ।
ਇਸ ਤਰ੍ਹਾਂ ਵੱਡੇ ਦਰਖਤ ਦੀ ਕਹਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਕਿਸ ਤਰ੍ਹਾਂ ਇੱਕ ਦਰਖਤ ਸਿਰਫ ਜੰਗਲ ਦਾ ਹੀ ਹਿੱਸਾ ਨਹੀਂ ਹੁੰਦਾ, ਸਗੋਂ ਪੂਰੇ ਪਰਿਵਾਰ ਦੀ ਤਰ੍ਹਾਂ ਜਾਨਵਰਾਂ ਤੇ ਇਨਸਾਨਾਂ ਦੀ ਜ਼ਿੰਦਗੀ ਦਾ ਅਹਿਮ ਹਿੱਸਾ ਹੁੰਦਾ ਹੈ। ਇਸ ਕਹਾਣੀ ਤੋਂ ਸਾਨੂੰ ਇਹੀ ਸਬਕ ਮਿਲਦਾ ਹੈ ਕਿ ਸਾਨੂੰ ਕਦੇ ਵੀ ਕਿਸੇ ਵੀ ਦਰਖਤ ਨੂੰ ਨਹੀਂ ਵੱਢਣਾ ਚਾਹੀਦਾ, ਸਗੋਂ ਵੱਧ ਤੋਂ ਵੱਧ ਪੇੜ ਪੌਦੇ ਲਗਾਉਣੇ ਚਾਹੀਦੇ ਨੇ, ਕਿਉਂਕਿ ਪੇੜ ਪੌਦਿਆਂ ਨਾਲ ਹੀ ਸਾਡੀ ਜ਼ਿੰਦਗੀ ਹੈ। ਇਹ ਸਾਨੂੰ ਜੀਣ ਵਿੱਚ ਬਹੁਤ ਮਦਦ ਕਰਦੇ ਨੇ। ਜੇਕਰ ਤੁਹਾਨੂੰ ਅੱਜ ਦੀ ਸਾਡੀ ਇਹ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।